ਇਹ ਰਾਮਨੌਮੀ ਇੱਕ ਬੜੀ ਇਤਿਹਾਸਕ ਰਾਮਨੌਮੀ ਹੈ, ਕਿਉਂਕਿ ਇਸ ਵਾਰ ਪ੍ਰਭੂ ਸ਼੍ਰੀ ਰਾਮ ਟੈਂਟ ਵਿੱਚ ਨਹੀਂ, ਸਗੋਂ ਆਪਣੇ ਨਿਜ ਮਹਿਲ ਵਿੱਚ ਵਿਰਾਜਮਾਨ ਨੇ। ਤੇ ਮੈਂ ਇਸ ਮੌਕੇ ਆਪਣੇ ਭਰਾਵਾਂ ਗੁਰੂ ਮਾਨਿਓ ਗ੍ਰੰਥ ਸੇਵਕ ਜਥਾ, ਜਿਸ ਦੇ ਪ੍ਰਧਾਨ ਸ਼੍ਰੀ ਜਗਜੀਤ ਸਿੰਘ ਬਿੱਟੂ ਜੀ ਨੇ, ਉਹਨਾਂ ਨੇ ਸਾਡਾ welcome ਬਹੁਤ ਵਧੀਆ ਤਰੀਕੇ ਨਾਲ ਕੀਤਾ ਤੇ ਹਿੰਦੂ ਸਿੱਖ ਭਾਈਚਾਰਕ ਸਾਂਝ ਦਾ ਸਬੂਤ ਦਿੱਤਾ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਆਪਣੇ ਸ਼ਹਿਰ ਵਿੱਚ ਇਦਾਂ ਹੀ ਹਿੰਦੂ ਸਿੱਖ ਭਾਈਚਾਰਾ ਕਾਇਮ ਰਵੇ ਤੇ ਸਾਡੀ ਮਿਸ- ਮਿਸਾਲ ਦੇਸ਼ਾਂ ਵਿਦੇਸ਼ਾਂ ਵਿੱਚ ਤੱਕ ਜਾਵੇ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਮੈਂ ਸੋਨੀ ਪ੍ਰਧਾਨ ਰਾਮਨਵਮੀ ਉਤਸਵ ਕਮੇਟੀ ਵੱਲੋਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਇਹ ਰਾਮਨੌਮੀ ਇੱਕ ਬੜੀ ਇਤਿਹਾਸਕ ਰਾਮਨੌਮੀ ਹੈ, ਕਿਉਂਕਿ ਇਸ ਵਾਰ ਪ੍ਰਭੂ ਸ਼੍ਰੀ ਰਾਮ ਟੈਂਟ ਵਿੱਚ ਨਹੀਂ, ਸਗੋਂ ਆਪਣੇ ਨਿਜ ਮਹਿਲ ਵਿੱਚ ਵਿਰਾਜਮਾਨ ਨੇ। ਤੇ ਮੈਂ ਇਸ ਮੌਕੇ ਆਪਣੇ ਭਰਾਵਾਂ ਗੁਰੂ ਮਾਨਿਓ ਗ੍ਰੰਥ ਸੇਵਕ ਜਥਾ, ਜਿਸ ਦੇ ਪ੍ਰਧਾਨ ਸ਼੍ਰੀ ਜਗਜੀਤ ਸਿੰਘ ਬਿੱਟੂ ਜੀ ਨੇ, ਉਹਨਾਂ ਨੇ ਸਾਡਾ welcome ਬਹੁਤ ਵਧੀਆ ਤਰੀਕੇ ਨਾਲ ਕੀਤਾ ਤੇ ਹਿੰਦੂ ਸਿੱਖ ਭਾਈਚਾਰਕ ਸਾਂਝ ਦਾ ਸਬੂਤ ਦਿੱਤਾ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਆਪਣੇ ਸ਼ਹਿਰ ਵਿੱਚ ਇਦਾਂ ਹੀ ਹਿੰਦੂ ਸਿੱਖ ਭਾਈਚਾਰਾ ਕਾਇਮ ਰਵੇ ਤੇ ਸਾਡੀ ਮਿਸ- ਮਿਸਾਲ ਦੇਸ਼ਾਂ ਵਿਦੇਸ਼ਾਂ ਵਿੱਚ ਤੱਕ ਜਾਵੇ।
ਉਹਨਾਂ ਦੀ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਜੰਡਿਆਲਾ ਗੁਰੂ ਦੇ ਵਿੱਚ ਅੱਜ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਜਿਹੜੀ ਆ, ਉਹਨਾਂ ਦੁਆਰਾ ਸ਼੍ਰੀ ਰਾਮਚੰਦਰ ਜੀ ਦੇ ਇਸ ਪਵਿੱਤਰ ਜਨਮ ਜਨਮ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਜਿਹੜੀ ਆ ਜੰਡਿਆਲਾ ਗੁਰੂ ਦੇ ਵਿੱਚ ਕੱਢੀ ਜਾ ਰਹੀ ਆ। ਸੋ ਅੱਜ ਦੇ ਇਸ ਪਵਿੱਤਰ ਮੌਕੇ ਦੇ ਉੱਤੇ ਮੈਂ ਸ਼ਹਿਰ ਵਾਸੀਆਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਵਸੇ ਸਮੂਹ ਰਾਮ ਭਗਤਾਂ ਨੂੰ ਵਧਾਈ ਦਿੰਦਾ ਹਾਂ ਤੇ ਨਾਲ ਹੀ ਇਹ ਅਪੀਲ ਕਰਦਾ ਕਿ ਜਿਸ ਤਰ੍ਹਾਂ ਇੱਕ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਨੇ ਆਪਣਾ ਜੀਵਨ ਬਤੀਤ ਕੀਤਾ ਸੀਗਾ, ਕਈ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕਠਿਨ ਸਮੇਂ ਆਏ, ਪਰ ਉਹਨਾਂ ਨੇ ਆਪਣਾ ਆਦਰਸ਼ ਜਿਹੜਾ ਜ਼ਿੰਦਗੀ ਚ ਨਹੀਂ ਛੱਡਿਆ। ਜ਼ਿੰਦਗੀ ਦੇ ਵਿੱਚ ਆਦਰਸ਼ਵਾਦੀ ਜ਼ਿੰਦਗੀ ਜਿਹੜੀ ਆ ਉਹਨਾਂ ਨੇ ਬਤੀਤ ਕੀਤੀ। ਹਰ ਖੇਤਰ ਦੇ ਵਿੱਚ ਉਹਨਾਂ ਨੇ ਧਰਮ ਨੂੰ ਜਿਹੜੀ ਆ ਉਹ ਮਾਨਤਾ ਦਿੱਤੀ। ਕੋਈ ਵੀ ਜਿਹੜੇ ਸਾਡੇ ਤਿਉਹਾਰ ਆ, ਉਹ ਅਧਰਮ ਦੇ ਉੱਤੇ ਧਰਮ ਦੀ ਜਿੱਤ ਹੁੰਦੀ। ਸੋ ਰਾਮ ਰਾਜ ਦਾ ਜੋ ਕਨਸੈਪਟ ਸ਼੍ਰੀ ਰਾਮ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਦਿੱਤਾ, ਮੈਂ ਸਮਝਦਾ ਅੱਜ ਸਾਨੂੰ ਫੇਰ ਉਹਦੀ ਬੇਹੱਦ ਜਿਹੜੀ ਆ ਉਹ ਲੋੜ ਆ। ਸਾਨੂੰ ਉਹਨਾਂ ਦੇ ਜੋ ਉਹਨਾਂ ਨੇ ਰਾਹ ਦਰਸਾਇਆ, ਸਾਨੂੰ ਉਹਦੇ 'ਤੇ ਚੱਲਦਿਆਂ ਹੋਇਆਂ ਆਪਣਾ ਜੀਵਨ ਜਿਹੜਾ ਆ ਉਹ ਸਫਲ ਕਰਨਾ ਚਾਹੀਦਾ। ਮਰਿਆਦਾ ਵਾਲੀ ਆਦਰਸ਼ਮਈ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰਨੀ ਚਾਹੀਦੀ ਆ। ਸੋ ਅਖੀਰ ਦੇ ਵਿੱਚ ਮੈਂ ਆਪਣੇ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ jandiala guru ਜੀ ਨੂੰ, jandiala guru ਤੇ ਜਿੰਨੇ ਵੀ ਸਮੂਹ ਅੱਜ ਸਾਡੇ ਜੰਡਿਆਲਾ ਗੁਰੂ ਦੇ ਨਿਵਾਸੀ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ, ਸਾਰਿਆਂ ਨੂੰ ਵਧਾਈ ਦਿੰਦਾ। ਤੇ ਦੇ ਨਾਲ ਸ਼੍ਰੀ ਰਾਮ ਜੀ ਭਗਵਾਨ ਜੀ ਦੇ ਚਰਨਾਂ ਦੇ ਵਿੱਚ ਨਮਨ ਕਰਦਾ ਹੋਇਆ ਅਰਦਾਸ ਬੇਨਤੀ ਕਰਦਾ ਕਿ ਇਸ ਤਰ੍ਹਾਂ ਹੀ ਸਾਡੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ, ਉਹ ਸਾਡੇ ਨਗਰ ਦੇ ਉੱਤੇ ਬਣਾਈ।
ਮੈਂ ਹਲਕਾ ਨਿਵਾਸੀਆਂ ਨੂੰ ਤੇ ਜੰਡਿਆਲਾ ਗੁਰੂ ਦੀ ਸਮੁੱਚੀ ਸੰਗਤ ਨੂੰ ਰਾਮਨਵਮੀ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਦਾਂ ਹੀ ਜਿਹੜਾ ਪਿਆਰ ਮੁਹੱਬਤ ਦਾ ਜਿਹੜਾ ਇਹ ਇਦਾਂ ਦੇ ਜਿਹੜੀਆਂ ਵਾ ਸੰਦੇਸ਼ ਜਿਹੜਾ ਵਾ ਪੂਰੇ ਪੰਜਾਬ 'ਚ, ਪੂਰੇ ਹਲਕੇ 'ਚ, ਪੂਰੇ ਦੇਸ਼ 'ਚ ਚੱਲਦਾ ਰਹੇ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਦਾ ਜਿਹੜਾ ਪਿਆਰ ਮੁਹੱਬਤ ਦਾ ਬਣਿਆ ਰਹੇ।
ਹਾਂਜੀ, ਅੱਜ ਜਿਹੜੀ ਰਾਮਨਵਮੀ ਦੀ ਯਾਤਰਾ ਕੱਢੀ ਜਾ ਰਹੀ, ਕਿੱਥੋਂ ਤੇ ਕਿੱਥੇ ਤੱਕ ਕੱਢੀ ਜਾਏਗੀ?
ਅੱਜ ਦੇ ਇਸ ਪਾਵਨ ਅਵਸਰ ਦੇ ਉੱਤੇ ਮੈਂ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਾਰੇ ਹਿੰਦੁਸਤਾਨੀਆਂ ਨੂੰ ਸ਼੍ਰੀ ਰਾਮ ਨੌਮੀ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ।
ਮੋਨੂ, ਮੋਨੂ ਜੀ, ਸੈਕਟਰੀ ਸਾਹਿਬ, ਮੋਨੂ ਸੈਕਟਰੀ।
ਅੱਜ ਮੰਦਰ ਕਰਕੇ ਰਾਮਨੌਮੀ ਕਮੇਟੀ ਤੇ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਭਵਯ ਸ਼ੋਭਾ ਯਾਤਰਾ ਜਿਹੜੀ ਆ ਪ੍ਰਭੂ ਰਾਮ ਦੀ ਕੱਢੀ ਜਾ ਰਹੀ ਹੈ ਔਰ ਪ੍ਰਭੂ ਰਾਮ ਜਿਹੜੇ ਅੱਜ ਆਪਣੇ ਆਸਣ ਸਿੰਘਾਸਣ ਦੇ ਉੱਤੇ ਬਿਰਾਜਮਾਨ ਆ ਔਰ ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਬੜਾ ਹਰਸ਼ੋੱਲਾਸ ਹੈ, ਬੜੀ ਖੁਸ਼ੀ ਆ ਕਿ ਪ੍ਰਭੂ ਅੱਜ ਕਿਰਪਾ ਰੰਗ ਬਰਸਾ ਰਹੇ ਆ ਔਰ ਪ੍ਰਮਾਤਮਾ ਇਸੇ ਤਰ੍ਹਾਂ ਹੀ ਮਿਹਰ ਕਰੇ, ਆਪਾਂ ਸਾਰੇ ਇਸੇ ਤਰ੍ਹਾਂ ਹੀ ਪ੍ਰਭੂ ਦੇ ਦਿਨ ਮਨਾਉਂਦੇ ਰਹੀਏ ਔਰ ਖੁਸ਼ੀਆਂ ਮਾਣਦੇ ਰਹੀਏ। ਜੈ ਸ਼੍ਰੀ ਰਾਮ।
ਮੈਂ Gulshan Jain, president, Maniyari readymade books association, Jandiala Guru. ਅੱਜ ਨਾ- ਰਾਮ ਨੌਮੀ ਦੇ ਸ਼ੁਭ ਦਿਹਾੜੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਬੈਠੇ ਆਪਣੇ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ। ਰਾਮ ਨੌਮੀ ਦਾ ਤਿਉਹਾਰ ਜੰਡਿਆਲੇ ਗੁਰੂ ਦੇ ਵਿੱਚ ਸ੍ਰੀ ਰਾਮ ਨੌਮੀ ਕਮੇਟੀ ਵੱਲੋਂ ਐਡਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਕਿ ਸਾਰੇ ਪਿੰਡਾਂ ਦੇ ਲੋਕ ਸਾਡੇ ਸ਼ਹਿਰ ਦੇ ਵਿੱਚ ਰਾਮ ਨੌਮੀ ਦੀ ਸ਼ੋਭਾ ਯਾਤਰਾ ਵੇਖਣ ਲਈ ਆਏ ਹੋਏ ਹਨ। ਤੇ ਹੁਣ ਰਾਮਨੌਮੀ ਦੀ ਸ਼ੋਭਾ ਯਾਤਰਾ ਆ ਰਹੀ ਆ। ਸ਼ੋਭਾ ਯਾਤਰਾ ਜਦੋਂ ਦੀ ਨਿਕਲਣੀ ਸ਼ੁਰੂ ਹੋਈ ਆ ਨਾ, ਰਾਮਨੌਮੀ ਕਮੇਟੀ ਦੀ ਜਿੰਨੀ ਅਨੁਮੋਦਨਾ ਕੀਤੀ ਜਾਵੇ, ਜਿੰਨਾ ਧੰਨਵਾਦ ਕੀਤਾ ਜਾਵੇ, ਸਾਰੇ ਸ਼ਹਿਰ ਵਾਸੀਆਂ ਨੂੰ ਓਨਾ ਹੀ ਥੋੜਾ। ਇੰਨੀ ਲੰਬੀ ਸ਼ੋਭਾ ਯਾਤਰਾ ਵਾ ਕਿ ਇੱਥੋਂ ਸਾਡੇ ਬਾਜ਼ਾਰ ਤੋਂ ਸ਼ੁਰੂ ਹੋ ਕੇ ਤੇ ਰ- ਰਘੁਨਾਥ ਮੰਦਿਰ ਤੱਕ ਪਹੁੰਚਣ ਵਾਲੀ ਆ ਤੇ ਅਜੇ ਤੱਕ ਲੋਕ ਐਨ ਪਿੰਡਾਂ ਤੋਂ ਆਪਣੇ ਆ ਰਹੇ ਆ ਵੇਖਣ ਲਈ। ਮੈਂ ਫਿਰ ਦੁਬਾਰਾ ਸਾਰਿਆਂ ਨੂੰ, ਦੇਸ਼ ਵਿਦੇਸ਼ 'ਚ ਬੈਠੇ ਆਪਣੇ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ।